ਬਲੌਗ ਸੰਪਤੀ ਤੇ ਜਿਲ੍ਹਾ ਪ੍ਰਸ਼ਾਸਨੀਆਂ ਚੋਣਾ ਦੇ ਵਿੱਚ ਬਹੁਤ ਵੱਡੀਆਂ ਧਾਤਲੀਆਂ ਜਗ੍ਹਾ ਜਗ੍ਹਾ ਤੇ ਹੋ ਰਹੀਆਂ ਸਨ। ਇਹੋ ਜੇ ਲੋਕਾਂ ਨੂੰ ਪਾਲਣਾ, ਇਹੋ ਜੇ ਲੋਕਾਂ ਨੂੰ ਆਪਦੇ ਨਾਲ ਰੱਖਣਾ ਮੈਂ ਸਮਝਦਾ ਕਿ ਇਹ ਰਾਜਨੀਤਿਕ ਲੋਕਾਂ ਸੇ ਬਹੁਤ ਮਾੜੀ ਗੱਲ ਹੈ। ਜੇ ਪੋਸਟਮਾਰਟਮ ਕੀਤਾ ਕਰੋ ਉਦੋਂ ਤੱਕ ਤਾਂ ਇਹਨਾਂ ਦੇ ਸਾਹ ਜਿਹੜੇ ਆ ਉਹ ਗਲੇ ਛੁੱਟਦੇ। ਕਿ ਜਨਤਾ ਇਕੱਠੀ ਹੋਏਗੀ ਪੋਸਟਮਾਰਟਮ ਨਹੀਂ ਹੋਏਗਾ। ਪਰ ਜੇ ਲੋਕ ਪੋਸਟਮਾਰਟਮ ਹੋ ਜਾਂਦਾ ਤੇ ਅੰਤਿਮ ਸੰਸਕਾਰ ਹੋ ਜਾਂਦਾ ਫੇਰ ਆਰਾਮ ਦੀ ਨੀਂਦ ਉਸੇ ਕੰਮ ਕਰਨ ਦੀ ਨਹੀਂ ਸੌਂ ਜਾਂਦੇ ਆ। ਦੁਵਾਰ ਸਾਹਿਬ, ਬੈਂਦ ਸਾਹਿਬ, ਵੈਦ ਸਾਹਿਬ ਅਸੀਂ ਸਾਰੇ ਦੁਬਾਰਾ ਫੇਰ ਇਸ ਦੁਖੀ ਘੜੀ ਦੇ ਵਿੱਚ ਸ਼ਰੀਕ ਹੋਣ ਵਾਸਤੇ ਆਏ ਆ। ਲੇਕਿਨ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ। ਅਸੀਂ ਪੋਸਟਮਾਰਟਮ ਤੋਂ ਹੁੰਦਿਆਂ ਅਸੀਂ ਅੰਤਿਮ ਸੰਸਕਾਰ ਕਰੋ ਅਸੀਂ ਇਹਨਾਂ ਨੂੰ ਫੜ ਲਾਂ। لیکن ਜਿਹੜੀ ਪੰਜਾਬ ਦੀ ਪੁਲਿਸ ਹੈ ਇਹਨਾਂ ਨੂੰ ਚਾਹੇ ਉਹ ਪੰਜਾਬ ਦਾ ਕੋਈ ਕਮਿਸ਼ਨਰ ਹੈ ਕਾਹੇ ਕੋਈ ਵਰਦੀਦਾਰੀ ਇਹਨਾਂ ਨੂੰ ਕਿਸੇ ਤੇ ਰਹਿਮ ਲੋਕਾਂ ਦੇ ਸਾਹਮਣੇ ਹੋਣਾ ਮੈਂ ਸਮਝਦਾ ਕਿ ਇਤੋਂ ਮਾਰੀ کا ਘਟਨਾ کوئی ਹੋ ਨਹੀਂ ਸਕਦੀ ਪਰिवार ਦੇ جی چلے گئے گھر موਦਾ ਵੱਜ ਜਾਂਦਾ ਜੀ ایک ਵਿਅਕਤੀ چلا جاਵੇ ਸਾਡੇ ਸਾਥੀ ਬਾੜੂ ਦੇ ਜੀਜਾ ਜੀ چلے گئے تیرا بے حد کلی ਦਾ ਗੁੰਡਾ ਹੋਵੇ ਜਾਂ ਵੱਡਾ ਗੁੰਡਾ ਹੋਵੇ ਉਹ ਕੰਮ ਕੀ ਹੈ ਬੰਦਾ ਮਾਰਤਾ ਤਾਂ ਫਿਰ ਕੰਮ ਖਤਮ ਹੈ ਇਹ ਅੱਗ ਤੁਹਾਡੇ ਘਰੇ ਲੱਗੀ ਹੋਵੇ ਨਾ ਫਿਰ ਪਤਾ ਲੱਗ ਗਿਆ ਗਲੀ ਦਾ ਗੁੰਡਾ ਸਾਡੇ ਨਹੀਂ ਉਹ ਗੁੰਡਾ ਵੀ ਨਾ ਹੋਵੇ ਕੋਈ ਨਜਾਇਜ਼ ਬੰਦਾ ਸਾਡੇ ਰਿਸ਼ਤੇਦਾਰ ਨੂੰ ਮਾਰ ਗਿਆ ਉਹ ਇਹ ਤਾਂ ਕਰ ਵੀ ਉਹਨੂੰ ਫੜਿਆ ਨਹੀਂ ਆਉਣਾ ਚਾਹੀਦਾ ਅਜੇ ਤੱਕ ਸੋ ਇਹ ਬਹੁਤ ਮਾੜੀ ਘਟਨਾ ਵਾਪਰੀ ਹੈ ਇਸ ਤਰ੍ਹਾਂ ਪੂਰੇ ਪੰਜਾਬ ਭਰ ਦੇ ਵਿੱਚ ਗੁੰਡੇ ਹਥਾਜ ਪਿਸਤੌਲ ਲੈ ਕੇ ਤੁਰੇ ਫਿਰਦੇ ਕਾਗਜ਼ ਕੈਂਸਲ ਕਰਤੇ ਪੰਗਾ ਲਾਤੀਆਂ ਐ ਐਮਐਲ ਕਹਿੰਦਾ ਪੱਗ ਨੂੰ ਕਿਹੜਾ ਕਿਲ ਲੱਗੇ ਹੁੰਦੇ ਐ ਰਾਜਾ ਸੰਸੀ ਦੀ ਘਟਨਾ ਇੱਕ ਔਰਤ ਨੂੰ ਚੱਕ ਕੇ ਲੈ ਗਏ ਬੰਦੇ ਨੂੰ ਤਾਂ ਚੱਕ ਕੇ ਲੈ ਕੇ ਜਾਂਦੇ ਸੀ ਰਾਣੀ ਨਾਮ ਦੀ ਔਰਤ ਸਰਪੰਚ ਦੀ ਰਾਜਾ ਸੰਸੀ ਦੀ ਸਰਕਾਰੀਆਂ ਸਾਬ ਦੇ ਹਲਕੇ ਦੀ ਉਸ ਔਰਤ ਨੂੰ ਚੱਕ ਕੇ ਲੈ ਗਏ ਫਿਰ ਉਹਨਾਂ ਦੇ ਘਰੇ ਜਾ ਕੇ ਕੁੱਟਿਆ ਫਿਰ ਉਹ ਵੱਡੇ ਗਏ ਹਰ ਵਿਅਕਤੀ ਬਲੌਕ ਸੰਤੀਸ ਦੇ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਅਗਰ ਪੂਰਾ ਨਾਂ ਕੀਤਾ ਤਾਂ ਮੈਂ ਪੁਲਿਸ ਕਮਿਸ਼ਨਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ ਹਾਂ ਮਕੰਮਲ ਤੌਰ ਤੇ ਅਸੀਂ ਪੁਲਿਸ ਕਮਿਸ਼ਨਰ ਦੇ ਦਫਤਰ ਦਾ ਘਰਾਵ ਕਰਾਂ ਇਹਨਾਂ ਗੈਂਗਸਟਰਾਂ ਨੂੰ ਇਹਨਾਂ ਗੁੰਡਿਆਂ ਨੂੰ ਜਿਹੜੇ ਦਿਨ ਦਿਹਾੜੇ ਪਿਸਤੌਲ ਲੈ ਕੇ ਗੋਲੀਆਂ ਚਲਾ ਰਹੇ ਆ ਵਿਆਹਾਂ 'ਚ ਮਾਰ ਰਹੇ ਆ ਇਹਨਾਂ ਨੂੰ ਡਰਨੀ ਹੈ ਤੁਹਾਡਾ ਕੋਈ ਅੰਨੀ ਤਾਕਲੀ ਹੈ ਤੁਸੀਂ ਚੋਰ ਕਮਿਸ਼ਨ ਨੂੰ ਕੀ ਸ਼ਿਕਾਇਤ ਕਰੋਗੇ ਉਹ ਕਰੇਗਾ ਜੋ ਚੀਫ ਸੈਕਟਰੀ ਕਹੇਗਾ ਤੇ ਚੀਫ ਸੈਕਟਰੀ ਉਹ ਕਰੇਗਾ ਜੋ ਸੀਮ ਕਹੇਗਾ ਇਹ ਤਾਂ ਐਵੇਂ ਐਵੇਂ ਗੋਲੀਆਂ ਵੀ ਅਸੀਂ ਚੋਰ ਕਮਿਸ਼ਨ ਨੂੰ ਮਿਲੇ ਜੋਨ ਕਮਿਸ਼ਨ ਦੇ ਚਵੰਨੀ ਬੱਲੇ ਨੂੰ ਆਬਰਿੰਗ ਸਾਹਿਬ ਦੁੱਖ ਸੰਜਿਆ ਕਰਨ ਵਾਸਤੇ ਪਹੁੰਚੇ ਹੋ ਪਰਿਵਾਰ ਦੇ ਨਾਲ ਲੁਧਿਆਣਾ ਦੇ ਵਿੱਚ ਕੀ ਗੱਲ ਹੈ ਦੇਖੋ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਹਾਂ ਕਿ ਮੈਂ ਥੋੜਾ ਲੇਟ ਪਹੁੰਚੇ ਹਾਂ ਉਹ ਰਕਾਰਨ ਸੀਗਾ ਕਿ ਬਲੌਕ ਸਮਤੀ ਤੇ ਜ਼ਿਲ੍ਹਾ ਪ੍ਰੇਸ਼ਰ ਦੀਆਂ ਚੋਣਾਂ ਦੇ ਵਿੱਚ ਬਹੁਤ ਵੱਡੀਆਂ ਧਾਤ ਲੀਆਂ ਜਗ੍ਹਾ ਜਗ੍ਹਾ ਤੇ ਹੋ ਰਹੀਆਂ ਸਨ ਨੋਮੀਨੇਸ਼ਨ ਪਰੰਡ ਸੀ ਸੋ ਇਹ ਬਹੁਤ ਮਾੜੀ ਘਟਨਾ ਵਾਪਰੀ ਹੈ ਇਸ ਤਰ੍ਹਾਂ ਪੂਰੇ ਪੰਜਾਬ ਭਰ ਦੇ ਵਿੱਚ ਗੁੰਡੇ ਹਥਾਜ ਪਿਸਤੌਲ ਲੈ ਕੇ ਤੁਰੇ ਫਿਰਦੇ ਲੋਹੜਿਆਣਾ ਅਰਗੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣਾ ਔਰ ਵਿਆਹ ਦੇ ਵਿੱਚ ਦਿਨ ਦਿਹਾੜੇ ਸਭ ਕੁਝ ਹੋਣਾ ਲੋਕਾਂ ਦੇ ਸਾਹਮਣੇ ਹੋਣਾ ਮੈਂ ਸਮਝਦਾ ਕਿ ਇਦੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ ਪਰਿਵਾਰ ਦੇ ਜੀ ਚਲੇ ਗਏ ਤੋਂ ਘਰ ਮੁੱਦਾ ਵੱਜ ਜਾਂਦਾ ਜੀ ਇੱਕ ਵਿਅਕਤੀ ਚਲਾ ਜਾਵੇ ਸਾਡੇ ਸਾਥੀ 파ਰੂਲ ਦੇ ਜੀਜਾ ਜੀ ਚਲੇ ਗਏ ਨੇ ਇਹ ਰ ਬੇਹਦ ਅਫਸੋਸ ਹੈ ਸਾਨੂੰ ਸਾਰਿਆਂ ਨੂੰ ਅਸੀਂ ਸਾਰੇ ਅੱਜ ਤਰਵਾਰ ਸਾਹਿਬ ਬੈਂਸ ਸਾਹਿਬ ਵੈਦ ਸਾਹਿਬ ਅਸੀਂ ਸਾਰੇ ਦੁਬਾਰਾ ਫੇਰ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਵਾਸਤੇ ਆਏ ਹਾਂ ਲੇਕਿਨ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਪ੍ਰਸ਼ਾਸਨ ਮੁਕੰਮਲ ਤੌਰ ਤੇ ਸੁੱਤਾ ਪਿਆ ਹੈ ਪੁਲਿਸ ਕਮਿਸ਼ਨਰ ਨੇ ਸਾਡੇ ਆਗੂ ਸਹਿਬਾਨਾਂ ਨੂੰ ਮੇਰੀ ਟੈਲੀਫੋਨ ਤੇ ਗੱਲ ਹੋਈ ਸੀ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਪੋਸਟਮਾਰਟਮ ਕਰ ਲੋ ਤੇ ਅਸੀਂ ਪੋਸਟਮਾਰਟਮ ਤੋਂ ਹੁੰਦਿਆਂ ਅਸੀਂ ਅੰਤਿਮ ਸੰਸਕਾਰ ਕਰੂ ਅਸੀਂ ਇਹਨਾਂ ਨੂੰ ਫੜ ਲਾਂਗੇ ਲੇਕਿਨ ਜਿਹੜੀ ਪੰਜਾਬ ਦੀ ਪੁਲਿਸ ਹੈ ਇਹਨਾਂ ਨੂੰ ਚਾਹੇ ਉਹ ਪੰਜਾਬ ਦਾ ਕੋਈ ਕਮਿਸ਼ਨਰ ਹੈ ਕਾਹੇ ਕੋਈ ਵਰਦੀਤਾਰੀ ਹੈ ਇਹਨਾਂ ਨੂੰ ਕਿਸੇ ਤੇ ਰਹਿਮ ਨਹੀਂ ਆ ਇੱਕ ਹੀ ਕਰਦੇ ਆ ਇੱਕ ਇਹਨਾਂ ਦੀ ਜਾਨ اٹਕੀ ਹੁੰਦੀ ਹੈ ਵੀ ਜਦੋਂ ਬੰਦਾ ਮਰ ਜਾਂਦਾ ਹੈ ਕਿ ਅਸੀਂ ਇਹਰਾ ਅੰਤਿਮ ਸੰਸਕਾਰ ਕਿਵੇਂ ਕਰਾਉਣਾ ਹੈ ਜਾਂ ਪੋਸਟਮਾਰਟਮ ਕੀਤਾ ਕਰੋ ਉਦੋਂ ਤੱਕ ਤਾਂ ਇਹਨਾਂ ਦੇ ਸਾਹ ਜਿਹੜੇ ਆ ਉਹ ਗਲੇ ਛੁੰਦੇ ਆ ਕਿ ਜਨਤਾ ਇਕੱਠੀ ਹੋਏਗੀ ਪੋਸਟਮਾਰਟਮ ਨਹੀਂ ਹੋਏਗਾ ਪਰ ਜਦੋਂ ਪੋਸਟਮਾਰਟਮ ਹੋ ਜਾਂਦਾ ਤੇ ਅੰਤਿਮ ਸੰਸਕਾਰ ਹੋ ਜਾਂਦਾ ਫੇਰ ਇਹ ਆਰਾਮ ਦੀ ਨੀਂਦ ਉਸੇ ਕੁੰਭ ਕਰਨ ਦੀ ਨੀਂਦ ਸੌ ਜਾਂਦੇ ਹੈ ਕੁਝ ਇੱਕ ਵਿਅਕਤੀ ਆਮ ਆਦਮੀ ਪਾਰਟੀ ਦਾ ਮੌਜੂਦਾ ਐਮਐਲਏ ਜੀ ਦੀ ਮਦਦ ਕਰਦਾ ਹੈ ਮੈਨੂੰ ਇਹ ਵੀ ਪਤਾ ਲੱਗਿਆ ਕਿ ਕੋਸ਼ਿਸ਼ ਕਰ ਰਿਹਾ ਉਹ ਇਨਕੁਆਰੀ ਲਗਾਉਣ ਦੀ ਕੋਈ ਰੂਬਲ ਰੱਬ ਲਰਗੇ ਜਿਹੜੇ ਲੋਕ ਹੈ ਉਹਦੀ ਕੋਡਿਓ ਹੋਰ ਇੱਕ ਵਿਅਕਤੀ ਹੈ ਜਿਹੜਾ ਸ਼ੁਭਮ ਮੋਟਾ ਕਹਿੰਦੇ ਆ ਉਹਨੂੰ ਵੀ ਕੋਈ ਹਸਾਬਕਾ ਐਮਐਲਏਾਂ ਦੀ ਜਾਂ ਹੋਰ ਲੀਡਰਾਂ ਦੀ ਸ਼ੈ ਇਹੋ ਜਿਹੇ ਲੋਕਾਂ ਨੂੰ ਪਾਲਣਾ ਇਹੋ ਜਿਹੇ ਲੋਕਾਂ ਨੂੰ ਆਪਦੇ ਨਾਲ ਰੱਖਣਾ ਮੈਂ ਸਮਝਦਾ ਕਿ ਇਹ ਰਾਜਨੀਤਿਕ ਲੋਕਾਂ ਸੇ ਬਹੁਤ ਮਾੜੀ ਗੱਲ ਹੈ ਕਿਉਂਕਿ ਇਹ ਨਵੇਂ ਰੀਤੀ ਰਿਵਾਜ ਪਾਰੇ ਨੇ ਇਹ ਇਹ ਅੱਗ ਉਹਨਾਂ ਦੇ ਘਰ ਨੂੰ ਵੀ ਆਉਣੀ ਹੈ ਸੋ ਮੈਨੂੰ ਲੱਗਦਾ ਹੈ ਕਿ ਸਰਕਾਰ ਮਕਮਲ ਤੌਰ ਤੇ ਫੇਲ ਹੈ ਪੰਜਾਬ ਦੀ ਪੁਲਿਸ ਮਕਮਲ ਤੌਰ ਤੇ ਫੇਲ ਹੈ ਪੁਲਿਸ ਕਮਿਸ਼ਨਰ ਆਪਣਾ ਵਾਦਾ ਪੂਰਾ ਕਰੇ ਅਗਰ ਆਪਣਾ ਵਾਦਾ ਪੂਰਾ ਅਗਲੇ 2-3 ਦਿਨਾਂ ਚ ਨਹੀਂ ਕੀਤਾ ਬਿਕੋਜ਼ ਅਸੀਂ ਵਿਅਸਤ ਹਾਂ ਕੋਨੇ ਇਲੈਕਸ਼ਨ ਚੱਲ ਰਿਹਾ ਹੈ ਹਰ ਵਿਅਕਤੀ ਬਲੌਕ ਸੰਮਤੀ ਦੇ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਅਗਰ ਪੂਰਾ ਨਾ ਕੀਤਾ ਤਾਂ ਮੈਂ ਪੁਲਿਸ ਕਮਿਸ਼ਨਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ ਹਾਂ ਮਕਮਲ ਤੌਰ ਤੇ ਅਸੀਂ ਪੁਲਿਸ ਕਮਿਸ਼ਨਰ ਦੇ ਦਫਤਰ ਦਾ ਘਰਾਵ ਕਰਾਂਗੇ ਬਿਲਕੁਲ ਇਸ ਗੱਲ ਤੇ ਕੋਈ ਕਟਾਈ ਨਹੀਂ ਵਰਤੀ ਜਾਊਗੀ ਇਹ ਤਾਂ ਰਾਮਨਾਲ ਸੌ ਜਾਂਦੇ ਯਾਰ ਸਾਨੂੰ ਮਿਸਯੂਜ਼ ਕਰ ਰਹੇ ਨੇ ਸਾਡੇ ਸੈਂਟੀਮੈਂਟਸ ਨਾਲ ਖੇਡ ਰਹੇ ਨੇ ਤੁਸੀਂ ਸਾਨੂੰ ਪ੍ਰੋਮਿਸ ਕੀਤਾ ਸੀ ਅੱਜ ਮੇਰੇ ਖਾਲ 7-8 ਦਿਨ ਹੋ ਗਏ ਹਨ ਸ਼ਨੀਵਾਰ ਤੋਂ ਤੁਸੀਂ ਸੁੱਤੇ ਪੇ ਹੋ ਪਹਿਲਾਂ ਤਾਂ ਦਿਨ ਤੇੜੇ ਸ਼ਰਮ ਦੀ ਗੱਲ ਹੈ ਤੂੰ ਗੱਲ ਗਈ ਖਤਮ ਹੋ ਗਈ ਮੈਂ ਤੁਹਾਨੂੰ ਵੀ ਬੇਨਤੀ ਕਰਾਂਗੇ ਇਸ ਮੁੱਦੇ ਨੂੰ ਮਰਨ ਨਹੀਂ ਦੇਣਾ ਇਸ ਲੜਾਈ ਨੂੰ ਲੜਨਾ ਹੈ ਜਦ ਤੱਕ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ ਮੈਂ ਮੀਡੀਆ ਦੇ ਭਰਾਵਾਂ ਤੋਂ ਵੀ ਸੰਯੋਗ ਚਾਹਾਂਗਾ ਕਿਉਂਕਿ ਪਰਿਵਾਰ ਨੂੰ ਇਨਸਾਫ ਮਿਲਣਾ ਬੜਾ ਜ਼ਰੂਰੀ ਹੈ ਔਰ ਦੁਬਾਰਾ ਫੇਰ ਲੋਹੜਿਆਣੇ ਦੀ ਪੁਲਿਸ ਨੂੰ ਤੇ ਪੰਜਾਬ ਦੇ ਡੀਜੀਪਾਲ ਸਾਹਿਬ ਨੂੰ ਬੇਨਤੀ ਵੀ ਕਰਦਾ ਹਾਂ ਹੱਥ ਜੋੜ ਕੇ ਕਿ ਇਨਸਾਫ ਦਿਓ ਜੇ ਤੁਸੀਂ ਇਨਸਾਫ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਮਕਮਲ ਸੰਘਰਸ਼ ਵਿੜਾਂਗੇ ਤੇ ਤੁਹਾਨੂੰ ਨੰਗਾ ਕਰਾਂਗੇ ਕਿਉਂਕਿ ਤੁਸੀਂ ਹੋ ਤੁਹਾਡੀ ਵਰਦੀ ਦਾ ਡਰ ਕਾਂਗਰਸੀਆਂ ਨੂੰ ਹੀ ਹੈ ਕਿਵਾਂ ਫਲਾਣੇ ਨੂੰ ਫੜ ਲਿਆ ਫਲਾਣੇ ਨੂੰ ਫੜ ਲਿਆ ਫਲਾਣੇ ਦੇ ਪਰਚਾ ਦਿੱਤਾ ਇਹਨਾਂ ਗੈਂਗਸਟਰਾਂ ਨੂੰ ਇਹਨਾਂ ਗੁੰਡਿਆਂ ਨੂੰ ਜਿਹੜੇ ਦਿਨ ਦਿਹਾੜੇ ਪਿਸਤੌਲ ਲੈ ਕੇ ਗੋਲੀਆਂ ਚਲਾ ਰਹੇ ਆ ਵਿਆਹਾਂ ਵਿੱਚ ਮਾਰ ਰਹੇ ਆ ਇਹਨਾਂ ਨੂੰ ਡਰਨੀ ਹੈ ਤੁਹਾਡਾ ਕੋਈ ਉਹ ਕਹਿੰਦੇ ਗਲੀ ਦੇ ਗੁੰਡੇ ਆ ਗੈਂਗਸਟਰ ਨਹੀਂ ਆ ਕਹਿੰਦੇ ਹਾਂ ਛੋਟੇ ਮੁੰਡੇ ਤੋਂ ਗਲੀ ਦੇ ਗੁੰਡੇ ਆ ਤੇ ਫਿਰ ਗਲੀ ਦੇ ਗੁੰਡੇ ਸਾਡਾ ਬੰਦਾ ਮਾਰ ਦੇਣ ਸਰ ਗਲੀ ਦਾ ਗੁੰਡਾ ਹੋਵੇ ਜਾਂ ਵੱਡਾ ਗੁੰਡਾ ਹੋਵੇ ਉਹਦਾ ਕੰਮ ਕੀ ਹੈ ਬੰਦਾ ਮਾਰਤਾ ਤੇ ਫਿਰ ਕੰਮ ਖਤਮ ਹੈ ਇਹ ਅੱਗ ਤੁਹਾਡੇ ਘਰੇ ਲੱਗੀ ਹੋਵੇ ਨਾ ਫਿਰ ਪਤਾ ਲੱਗੇ ਗਲੀ ਦਾ ਗੁੰਡਾ ਸਾਡੇ ਨਹੀਂ ਉਹ ਗੁੰਡਾ ਵੀ ਨਾ ਹੋਵੇ ਕੋਈ ਨਜਾਇਜ਼ ਬੰਦਾ ਸਾਡੇ ਰਿਸ਼ਤੇਦ ਉਰੇ ਤੇ ਕਰ ਵੀ ਉਹਨੂੰ ਫੜੇ ਨਹੀਂ ਆਣਾ ਚਾਹੀਦਾ ਹਜੇ ਤੱਕ ਸਰ ਸ਼ੁਭਮ ਜੀ ਇਹ ਗੱਲ ਕਰੀਏ ਸਰ ਕਾਂਗਰਸੀ ਨੇਤਾਵਾਂ ਨਾਲ ਰੈਲੀਆਂ 'ਚ ਵੀ ਇਹ ਕਾਂਗਰਸ ਦਾ ਝੰਡਾ ਚੱਕਦਾ ਨਜ਼ਰ ਆਇਆ ਜੀ ਦੇਖੋ ਮੈਂ ਇਹ ਕਹਿਣਾ ਹੈ ਕਿ ਜੋ ਵਿਅਕਤੀ ਵੀ ਇਹਦੀ ਮਦਦ ਕਰਦਾ ਹੈ ਜੋ ਵਿਅਕਤੀ ਵੀ ਉਹ ਉਦੋਂ ਮਾੜਾ ਇਨਸਾਨ ਕੋਈ ਹੋ ਨਹੀਂ ਸਕਦਾ ਉਦੋਂ ਗੰਦਾ ਸੁਣੋ ਯਾਰ ਮੈਂ ਕਹਿ ਰਹੇ ਹਾਂ ਚਾਹੇ ਉਹ ਆਮ ਆਦਮੀ ਪਾਰਟੀ ਦਾ ਚਾਹੇ ਉਹ ਕਾਂਗਰਸ ਦਾ ਅਗਰ ਕੋਈ ਵੀ ਨੇਤਾ ਇਹੋ ਜੇ ਗੰਦੇ ਲੋਕਾਂ ਦੀ ਮਦਦ ਕਰਦਾ ਉਹ ਆਪ ਵੀ ਗੰਦਾ ਹੈ ਸੋ ਉਹਨਾਂ ਨੂੰ ਇਸ ਗੱਲ ਤੋਂ ਗਰੇਜ ਕਰਨਾ ਚਾਹੀਦਾ ਅਗਰ ਕੋਈ ਕਰਦਾ ਤਾਂ। ਅਸਰ ਜ਼ਿਲ੍ਹਾ ਪ੍ਰੀਸ਼ਦ ਤੇ ਵਿਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ। ਕਿਸ ਤਰ੍ਹਾਂ ਦੀਆਂ 14 ਨੂੰ ਜਿਹੜੀਆਂ ਚੋਣਾਂ ਹੋਣੀਆਂ। ਜਿਹੜੀਆਂ ਚੋਣਾਂ ਹੈ ਜ਼ਬਰਦਸਤੀ ਕਰਾਈਆਂ ਗਈਆਂ ਚੋਣਾਂ ਹੈ ਹਾਈ ਕੋਰਟ ਦੇ ਇੰਟਰਫੀਰੈਂਸ ਨਾਲ ਨਹੀਂ ਤਾਂ 2 ਸਾਲਾਂ ਦੀਆਂ ਪੈਂਡਿੰਗ ਸੀ ਕਰੋਣਾ ਹੀ ਨਹੀਂ ਚਾਹੁੰਦੇ ਸੀ ਮਾਨ ਸਾਹਿਬ। ਕਾਗਜ਼ ਕੈਨਸਲ ਕਰਤੇ ਪੰਗਾ ਲਾਤੀਆਂ ਐ ਐਮਐਲ ਕਹਿੰਦਾ ਪੱਗ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਐ। ਰਾਜਾ ਸੰਸੀ ਦੀ ਘਟਨਾ ਇੱਕ ਔਰਤ ਨੂੰ ਚੱਕ ਕੇ ਲੈ ਗਏ। ਬੰਦੇ ਨੂੰ ਤਾਂ ਚੱਕ ਕੇ ਲੈ ਕੇ ਜਾਂਦੇ ਸੀ ਰਾਣੀ ਨਾਮ ਦੀ ਔਰਤ ਸਰਪੰਚ ਦੀ ਰਾਜਾ ਸੰਸੀ ਦੀ ਸਰਕਾਰੀਆ ਸਾਹਿਬ ਦੇ ਹਲਕੇ ਦੀ ਉਸ ਔਰਤ ਨੂੰ ਚੱਕ ਕੇ ਲੈ ਗਏ ਫੇਰ ਉਹਨਾਂ ਦੇ ਘਰੇ ਜਾ ਕੇ ਕੁੱਟਿਆ ਫੇਰ ਉਹ ਵੱਡੇ ਗਏ ਹਸਪਤਾਲ ਚ ਪਏ ਆ ਬੰਦੇ ਅੱਜ ਪਰਚਾ ਦਿੱਤਾ 120 ਬੀ ਦੇ ਤਹਿਤ ਉਹਨਾਂ ਤੇ ਤਾਂ ਦੇਣਾ ਹੀ ਦੇਣਾ ਜੀ ਸੁਖ ਸਰਕਾਰੀਆ ਤੇ ਉਹਰੇ ਪਤੀਜੇ ਤੇ ਜਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਤੇ ਵੀ ਪਰਚਾ ਦਿੱਤਾ ਇਸ ਤਰ੍ਹਾਂ ਹੀ ਜੀਰਾ ਹਲਕੇ ਦੇ ਵਿੱਚ ਹੋਇਆ ਇਸ ਤਰ੍ਹਾਂ ਦੀਆਂ ਘਟਨਾ ਪਟਿਆਲੇ ਦੇ ਵਿੱਚ ਹੋਈਆਂ ਪਟਿਆਲੇ ਦੇ ਤਾਂ ਐਸਐਸਪੀ ਦੀ ਵੀਡੀਓ ਆਡੀਓ ਵਾਇਰਲ ਹੋ ਗਈ ਔਰੀ ਦਾ ਆਡੀਓ ਵਾਇਰਲ ਹੋ ਗਈ ਵੇ ਐਸੇ ਕੰਮ ਚੌਂਕੀ ਇਨਚਾਰਜ ਤੋਂ ਲੈ ਕੇ ਤੇ ਐਸਐਸਪੀ ਤੇ ਡੀਆਈਜੀ ਤੱਕ ਸਾਰੇ ਵਰਦੀਧਾਰੀ ਇਹ ਕੰਮ ਕਰ ਰਹੇ ਹੈ ਜਿਵੇਂ ਆਮ ਕੋਈ ਘਰ ਦਾ ਕਰਿੰਦਾ ਕੰਮ ਕਰਦਾ ਹੈ ਨਾ ਇਸ ਤਰ੍ਹਾਂ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਤੱਕ ਕੰਮ ਕਰਦਾ ਚੋਣਾਂ ਚੋਣਾਂ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਭਰਾਵਾ ਚੋਣ ਕਮਿਸ਼ਨ ਤੋਂ ਕੀ ਮੰਗ ਕੀਤੀ ਹੈ 14 ਨੂੰ ਕਿਹੜੀ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਭਰਾਵਾ ਚੋਣ ਚੋਣ ਕਮਿਸ਼ਨ ਦੀ ਨਾਮ ਦੀ ਕੀ ਚੀਜ਼ ਹੀ ਨਹੀਂ ਗਈ ਚੋਣ ਕਮਿਸ਼ਨ ਇੱਕ ਮਿੰਟ ਚੋਣ ਕਮਿਸ਼ਨ ਕੌਣ ਹੁੰਦਾ ਹੈ ਪੰਜਾਬ ਦਾ ਇੱਕ ਅਫਸਰ ਲਾਇਆ ਚੋਣ ਕਮਿਸ਼ਨ ਨੇ ਅੰਦੀ ਤਾਂ ਲਈਏ ਤੁਸੀਂ ਚੋਣ ਕਮਿਸ਼ਨ ਨੂੰ ਕੀ ਸ਼ਿਕਾਇਤ ਕਰੋਗੇ ਉਹ ਕਰੇਗਾ ਜੋ ਚੀਫ ਸੈਕਟਰੀ ਕਹੇਗਾ ਜੋ ਚੀਫ ਸੈਕਟਰੀ ਉਹ ਕਰੇਗਾ ਜੋ ਸੀਐਮ ਕਹੇਗਾ ਇਹ ਤਾਂ ਐਵੇਂ ਐਵੇਂ ਗੋਲੀਆਂ ਵੀ ਅਸੀਂ ਚੋਣ ਕਮਿਸ਼ਨ ਨੂੰ ਮਿਲੇ ਚੋਣ ਕਮਿਸ਼ਨ ਦੇ ਚਵੰਨੀ ਬੱਲੇ ਨਹੀਂ ਚੋਣ ਕਮਿਸ਼ਨ ਨਾਲ ਕੋਈ ਅਫਸਰ ਬਦਲ ਰਿਹਾ ਨਾਉ ਇਸੇ ਗੱਲ ਤੇ ਕੌਗਨੀਜੈਂਸ ਲੈ ਰਿਆ ਵੀ ਪੱਗਾਂ ਲਾਤੀਆਂ ਕਾਗਜ਼ ਭਰਨੀ ਦੇ ਕੋਈ ਗੱਲ ਨਹੀਂ ਸਾਨੂੰ ਕੋਈ ਉਮੀਦ ਨਹੀਂ ਹੈ ਜਨਤਾ ਹੀ ਇਨਸਾਫ ਦੇਊਗੀ 2027 ਦੇ ਵਿੱਚ ਕਿਉਂਕਿ ਸਰਕਾਰ ਨੇ ਇੱਕ ਖਾਲਸਾ ਸਮਰਥਕ ਬਿਜ਼ਨਸਮੈਨ ਤੋਂ ਗਰੁੱਪ ਤੇ ਬੈਨ ਲਗਾਇਆ ਕਿਵੇਂ ਸਮੇਂ ਤੇ ਕਿਹੜਾ ਸਕੂਪੀ ਸਿੰਘ ਰਹਿਲ ਫੰਡਿੰਗ ਤੇ ਬੈਨ ਪਤਾ ਨਹੀਂ ਆਈ ਡੋਨਟ ਨੋ ਆਈ ਡੋਨਟ ਹੈਵ ਮੱਚ ਕੋਈ ਮੈਨੂੰ ਅੰਡਰਸਟੈਂਡ ਕਰੀ ਜਿਆਦਾ ਜਿਆਦਾ ਇਨਫੋਰਮੇਸ਼ਨ ਨਹੀਂ ਹੈ ਮੈਂ ਸੋ ਸਾਬਜੀ ਮੇਰੀ ਤੁਹਾਨੂੰ ਬੇਨਤੀ ਆ ਇਹ ਅੱਜ ਵੱਡਾ ਮਸਲਾ ਕਤਲੇ ਆਮਦਾ ਤੁਸੀਂ ਯੂਨਿਟੀ ਦੀ ਗੱਲ ਖਾਮ ਖਾ ਨਾ ਕੋਈ ਇਲੈਕਸ਼ਨ ਹੈ ਨਾ ਲੱਲਾ ਹੈ ਨਾ ਖਖਾ ਹੈ ਬ੍ਰਦਰ ਸਵਾਲ ਜਿਹੜਾ ਹੈਗਾ ਕਾਂਗਰਸ ਪਾਰਟੀ ਇੱਕ ਜੋਠਾ ਔਰ ਕਾਂਗਰਸ ਪਾਰਟੀ ਸਾਰੇ ਲੋਕ ਇਕੱਠੇ ਆ ਮੇਰੀ ਬੇਨਤੀ ਹੈ ਅੱਜ ਅਸੀਂ ਇੱਕ ਬਹੁਤ ਦੁਖਦਾਈ ਘਟਨਾ ਤੇ ਪਹੁੰਚੇ ਤੁਸੀਂ ਇਸ ਘਟਨਾ ਦੀ ਬਾਰੇ ਜ਼ਿਕਰ ਕਰੋ ਨਾ ਕਿ ਕਾਂਗਰਸ ਦੀਆਂ ਗੱਲਾਂ ਪਰੋਚ ਕਰਲਾ ਭਿੰਗੋ ਕਿਵੇਂ ਦੇਖਣਾ ਕੀ ਹੈ ਤੇ ਬਾਕੀਓ ਦੀ ਜਿਹੜੀ ਹੈ ਸਾਫ ਦਾ ਬਖੋਏ ਤੇ ਉਹਨਾਂ ਨੂੰ ਇਨਸਾਫ ਮਿਲੇਗਾ ਹਾਂਜੀ 100% ਲੜਾਈ ਲੜਾਂਗੇ ਕਿਉਂ ਨਹੀਂ ਮਿਲੇਗਾ ਇਨਸਾਫ ਮੈਂ ਬੈ ਸਾਹਿਬ ਕੁਲਦੀਪ ਬੈ ਜੀ ਸੰਜੀਤ ਤਲਵਾਰ ਜੀ ਸਾਡੀ ਯੂ ਕਾਂਗਰਸ ਦੇ ਪ੍ਰਧਾਨ ਲਾਲੀ ਜੀ ਇਹ ਨਹੀਂ ਸਭ ਲੋਕ ਇਕੱਠੇ ਹੋ ਕੇ ਲੜਾਂਗੇ